ਕੰਨ ਖੋਲ੍ਹ ਕੇ ਤੇ ਧਿਆਨ ਦੇ ਕੇ ਇੱਕ ਇੱਕ ਗੱਲ ਨੂੰ ਜ਼ਰੂਰ ਸੁਣਿਓ ਤੇ ਸ਼ੇਅਰ ਵੀ ਕਰਿਓ ਤੇ ਬਾਕੀ ਕਮੈਂਟ ਕਰਿਓ।
ਮਨਦੀਪ ਸਿੰਘ, ਸਰਦਾਰ ਸੰਦੀਪ ਸਿੰਘ ਦਾ ਬ੍ਰਦਰ, ਤਰਨਤਾਰਨ ਦੇ ਇਲੈਕਸ਼ਨ ਦੇ ਵਿੱਚ ਖੜੇ ਨੇ ਪੰਥਕ ਉਮੀਦਵਾਰ ਦੇ ਤੌਰ ਦੇ ਉੱਪਰ। ਹੁਣ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਾ ਕਿਉਂ ਜ਼ਰੂਰੀ ਆ? ਇਸ ਦੀ ਤਾਂ ਕੋਈ ਕੁਰਬਾਨੀ ਵੀ ਨਹੀਂ ਪੰਥ ਨੂੰ, ਫਿਰ ਕਿਉਂ ਵੋਟਾਂ ਪਾਉਣੀਆਂ ਚਾਹੀਦੀਆਂ ਨੇ ਇਹਨਾਂ ਨੂੰ? ਇਹ ਬੜਾ ਵੱਡਾ ਕੁਐਸਚਨ ਇੱਕ ਸਾਰਿਆਂ ਪਾਸੇ, ਹਰੇਕ ਪੋਲੀਟੀਕਲ ਪਾਰਟੀ ਵਾਲੇ ਇਹ ਕੁਐਸਚਨ ਰੇਜ਼ ਕਰਦੇ ਪਏ ਨੇ ਵੀ ਇਸ ਨੂੰ ਵੋਟਾਂ ਕਿਉਂ ਪਾਉਣੀਆਂ ਨੇ। ਨਾ ਇਸ ਨੇ ਕੋਈ ਡਿਵੈਲਪਮੈਂਟ ਕਰਨੀ ਆ, ਨਾ ਤੁਹਾਨੂੰ ਸਕੂਲ ਹਸਪੀਟਲ ਬਣਾ ਕੇ ਦੇਣੇ ਆ, ਫਿਰ ਕਿਉਂ ਇਹਨਾਂ ਨੂੰ ਵੋਟ ਪਾਉਣੀ ਬਹੁਤ ਜ਼ਰੂਰੀ ਆ? ਪੰਥ ਕਹਿ ਰਿਹਾ ਕਿ ਇਸ ਦੇ ਭਰਾ ਨੇ ਦੋ ਕ੍ਰਿਮੀਨਲ ਨੂੰ ਮਾਰਿਆ, ਉਸ ਦੇ ਧੰਨਵਾਦ ਲਈ ਇਸ ਨੂੰ ਵੋਟ ਪਾ ਕੇ ਜਿਤਾਵੋ। ਕੀ ਇਹ ਠੀਕ ਆ? ਸਾਨੂੰ RSS ਦੇ ਹਿੰਦੂ ਕਹਿ ਰਹੇ ਨੇ ਕਿ ਜਿਵੇਂ ਅਸੀਂ ਆਪਣੇ ਹੀਰੋਸ ਨੂੰ ਜਿਤਾਇਆ ਵੋਟਾਂ ਪਾ ਕੇ ਬੜੀ ਵਾਰ, ਸਿੱਖ ਇਸ ਨੂੰ ਜੇ ਆਪਣਾ ਹੀਰੋ ਮੰਨਦੇ ਨੇ ਤਾਂ ਇਸ ਨੂੰ ਜ਼ਰੂਰ ਜਿਤਾਉਣ। RSS ਦੇ ਹਿੰਦੂਆਂ ਨੇ ਕਿਹੜੇ-ਕਿਹੜੇ ਆਪਣੇ ਹੀਰੋਸ ਨੂੰ ਜਿਤਾਇਆ ਵੋਟਾਂ ਪਾ ਕੇ, ਆਜੋ ਆਪਾਂ ਉਹ ਵੇਖਦੇ ਹਾਂ। ਫਿਰ ਤੁਸੀਂ ਆਪ ਫੈਸਲਾ ਕਰ ਲੈਣਾ ਵੀ ਇਸ ਨੂੰ ਵੋਟ ਪਾਉਣੀ ਆ ਕਿ ਨਹੀਂ। RSS leaders ਦਾ ਰਾਸ਼ਟਰਵਾਦ ਇਹ ਆ ਕਿ ਜੋ ਇਨੋਸੈਂਟ ਲੋਕਾਂ ਨੂੰ ਮਾਰਦਾ ਆ ਉਹ ਹੀਰੋ ਆ, ਤੇ ਸਿੱਖਾਂ ਦਾ ਧਰਮ ਇਹ ਆ ਵੀ ਜੋ ਕ੍ਰਿਮੀਨਲਸ ਨੂੰ ਮਾਰਦਾ ਆ ਉਹ ਹੀਰੋ ਆ। ਪ੍ਰਤਾਪ sarangi, ਬਚਪਨ ਦੇ ਵਿੱਚ ਇਹਨਾਂ ਨੇ RSS join ਕੀਤੀ, ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਦੇ ਉੜੀਸਾ ਦੇ ਪ੍ਰਧਾਨ ਬਣ ਗਏ 1990s ਦੇ ਵਿੱਚ। ਬਜਰੰਗ ਦਲ ਦੇ ਵਰਕਰ ਨੇ ਇਸ ਦੀ ਅਗਵਾਈ ਦੇ ਵਿੱਚ ਕ੍ਰਿਸਚੀਅਨ ਪਾਸਟਰ ਗ੍ਰਾਹਮ ਸਟੇਨਸ, ਜੋ ਆਸਟ੍ਰੇਲੀਆ ਦੇ ਸੀ, ਉਹ ਤੇ ਉਹਨਾਂ ਦੇ ਪੂਰੀ ਫੈਮਿਲੀ ਨੂੰ ਵੀ ਇਨਕਲੂਡ ਉਹਨਾਂ ਦੇ ਛੋਟੇ ਬੱਚੇ ਨੂੰ 1999 ਦੇ ਵਿੱਚ ਉੜੀਸਾ ਦੇ ਵਿੱਚ ਤੇਲ ਪਾ ਕੇ ਜਿਉਂਦੇ ਜੀ ਸਾੜ ਦਿੱਤਾ। ਇਸ ਤੋਂ ਇਲਾਵਾ ਹੋਰ ਵੀ ਕਈ ਐਂਟੀ ਕ੍ਰਿਸਚੀਅਨ ਮੁਸਲਮ ਕਤਲੇਆਮ ਹੋਏ ਜਿਹਦੇ ਪਿੱਛੇ ਬਜਰੰਗ ਦਲ ਦਾ ਹੱਥ ਆ। ਇਹਨਾਂ ਨੂੰ ਇਨਾਮ ਵਜੋਂ ਇਹ ਨਫ਼ਰਤ ਫੈਲਾਉਣ ਵਾਲੀ ਜਮਾਤ ਨੂੰ ਉੱਥੋਂ ਦੇ ਲੋਕਾਂ ਨੇ, ਹਿੰਦੂਆਂ ਨੇ, RSS ਦੇ ਹਿੰਦੂਆਂ ਨੇ MP ਬਣਾ ਕੇ ਕੈਬਨਿਟ ਮਿਨਿਸਟਰ ਬਣਾ ਦਿੱਤਾ। ਮੋਦੀ ਸਾਹਿਬ ਦੀ ਕੈਬਨਿਟ ਦੇ ਵਿੱਚ ਇਹ ਮਿਨਿਸਟਰ ਬਣ ਗਏ। ਇਹਨਾਂ 2001 ਦੇ ਵਿੱਚ ਉੜੀਸਾ ਵਿਧਾਨ ਸਭਾ ਤੇ ਹਮਲਾ ਕਰਕੇ ਇੱਕ ਵਾਰ ਜੇਲ੍ਹ ਵੀ ਗਏ ਸੀ ਤੇ ਜ਼ਮਾਨਤ ਦੇ ਉੱਪਰ ਬਾਹਰ ਆ ਗਏ। ਇਸ ਦੇ ਬਾਵਜੂਦ ਵੀ ਇਹਨਾਂ ਦੀ ਕੌਮ ਨੇ, ਇਹਨਾਂ ਦੇ ਹਿੰਦੂਆਂ ਨੇ 2004, 2009 ਦੇ ਵਿੱਚ ਇਹਨਾਂ ਨੂੰ MLA ਬਣਾ ਕੇ ਜਿਤਾ ਦਿੱਤਾ ਇਹਨਾਂ ਦੀ ਕੌਮ ਨੇ। ਇਹਨਾਂ ਦਾ ਰਾਸ਼ਟਰਵਾਦ ਹੈ ਨਫ਼ਰਤ, ਨਿਰਦੋਸ਼ਾਂ ਦਾ ਕਤਲ ਕਰਨਾ। ਪਰ ਹਿੰਦੂਆਂ ਨੇ ਇਸ ਨੂੰ ਇਨਾਮ ਦਿੱਤਾ ਵੀ ਤੂੰ ਕ੍ਰਿਸਚੀਅਨ ਪਾਸਟਰ ਦੀ ਪੂਰੀ ਫੈਮਿਲੀ ਨੂੰ, ਬੱਚਿਆਂ ਨੂੰ ਜਿਉਂਦਾ ਸਾੜਿਆ, ਇਹਨੂੰ MP ਬਣਾ ਦਿੱਤਾ ਤੇ ਮੋਦੀ ਸਾਹਿਬ ਨੇ ਇਸ ਨੂੰ ਆ 2020 ਦੇ ਵਿੱਚ ਕੈਬਨਿਟ ਮਿਨਿਸਟਰ ਦਾ ਅਹੁਦਾ ਦੇ ਕੇ ਇਨਾਮ ਦਿੱਤਾ। ਇੰਦਰਾ ਗਾਂਧੀ ਨੇ 1978 ਦੇ ਵਿੱਚ ਕਰਪਸ਼ਨ ਦੇ ਕੇਸਾਂ ਦੇ ਵਿੱਚ ਅਰੈਸਟ ਹੋ ਗਈ ਸੀ। ਇਸ ਦੇ ਸਮਰਥਕ ਸਤੀਸ਼ ਚੰਦਰ ਪਾਂਡੇ ਤੇ ਦਵਿੰਦਰ ਪਾਂਡੇ ਨੇ ਇੰਡੀਅਨ ਏਅਰਲਾਈਨ ਦਾ ਪਲੇਨ ਹਾਈਜੈਕ ਕਰ ਲਿਆ। ਇੰਦਰਾ ਦੀ ਰਿਲੀਜ਼ ਦੀ ਡਿਮਾਂਡ ਕੀਤੀ ਇਹਨਾਂ ਨੇ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਤੇ ਜਦੋਂ ਇੰਦਰਾ ਗਾਂਧੀ 1980s ਦੇ ਵਿੱਚ ਪਾਵਰ ਦੇ ਵਿੱਚ ਆਈ ਤਾਂ ਇਹਨੇ ਇਹਨਾਂ ਦੇ ਸਾਰੇ ਚਾਰਜਿਸ ਡ੍ਰੌਪ ਕੀਤੇ ਤੇ ਇਹਨਾਂ ਨੂੰ ਇਨਾਮ ਵਜੋਂ MP ਦੀਆਂ ਟਿਕਟਾਂ ਮਿਲੀਆਂ ਤੇ ਇਹਨਾਂ ਦੀ ਕੌਮ ਨੇ ਇਹਨਾਂ ਨੂੰ ਬੜੇ ਵੱਡੇ ਬਹੁਮਤ ਦੇ ਨਾਲ ਜਿਤਾ ਦਿੱਤਾ।
ਸਿੱਖਾਂ ਦਾ ਕਤਲੇਆਮ ਕਰਵਾ ਕੇ ਹਿੰਦੂਆਂ ਨੇ ਰਿਕਾਰਡ ਵੋਟਾਂ ਪਾਈਆਂ ਸੀ ਰਾਜੀਵ ਗਾਂਧੀ ਦੀ ਪਾਰਟੀ ਨੂੰ ਤੇ ਇੱਕ ਰਿਕਾਰਡ ਬਣਾ ਕੇ ਰਾਜੀਵ ਗਾਂਧੀ ਪੂਰੀ ਬਹੁਮਤ ਦੇ ਨਾਲ ਜਿੱਤਿਆ ਸੀ। ਹਿੰਦੂਆਂ ਨੇ ਕਿਉਂ ਵੋਟਾਂ ਪਾਈਆਂ ਰਾਜੀਵ ਗਾਂਧੀ ਨੂੰ? ਇਸ ਨੇ 1984 ਵਿੱਚ ਸਿੱਖਾਂ ਦਾ ਕਤਲੇਆਮ ਕੀਤਾ। ਉਸ ਕਤਲੇਆਮ ਦੇ ਇਨਾਮ ਵਜੋਂ ਇਹਨਾਂ ਨੂੰ ਵੋਟਾਂ ਪਾ ਕੇ ਅਗਲਿਆਂ ਨੇ ਆਪਣੀ ਪਾਰਟੀ ਨੂੰ, ਆਪਣੀ ਕੌਮ ਦੇ ਹੀਰੋਆਂ ਨੂੰ ਜਿਤਾ ਦਿੱਤਾ। ਸਾਧਵੀ Pragya ਠਾਕੁਰ ਜੋ ਕਹਿੰਦੀ ਸੀ ਕਿ ਮੇਰੇ ਸ਼ਰਾਪ ਦੇ ਨਾਲ ਹੇਮੰਤ ਕਰਕਰੇ ਇੱਕ ਇਮਾਨਦਾਰ ਆਫੀਸਰ ਸੀ ਜੋ ਕਸਾਬ ਦੇ ਨਾਲ ਮੁੰਬਈ ਹਮਲੇ ਦੇ ਵਿੱਚ ਲੜਿਆ ਸੀ, ਵੀ ਜਿਹਨਾਂ ਟੈਰਰਿਸਟਾਂ ਨੇ ਇਨੋਸੈਂਟ ਮੁੰਬਈ ਦੇ ਲੋਕਾਂ ਦਾ ਕਤਲੇਆਮ ਕੀਤਾ, ਉਹਨਾਂ ਦੇ ਨਾਲ ਲੜਦਾ ਲੜਦਾ ਉਹ ਸ਼ਹੀਦ ਹੋ ਗਿਆ। ਉਸਨੇ ਇਸ ਤੋਂ ਪਹਿਲਾਂ ਇੱਕ ਇਨਵੈਸਟੀਗੇਸ਼ਨ ਤੇ ਕੰਮ ਕਰ ਰਿਹਾ ਸੀ ਕਿ 2008 ਦੇ ਵਿੱਚ ਮਾਲੇਗਾਂਵ ਬੰਬ ਧਮਾਕਿਆਂ ਦੇ ਵਿੱਚ ਜੋ ਇਨੋਸੈਂਟ ਲੋਕ ਕਤਲ ਕੀਤੇ ਗਏ ਸਨ, ਉਹਨਾਂ ਦੇ ਕਤਲ ਕਰਕੇ ਸਾਧਵੀ Pragya ਠਾਕੁਰ ਦੇ ਉੱਪਰ ਯੂਆਪਾ ਵੀ ਲੱਗਿਆ ਤੇ ਜਦੋਂ ਬੀਜੇਪੀ ਗਵਰਨਮੈਂਟ ਬਣ ਜਾਂਦੀ ਆ ਤਾਂ ਇਸ ਨੂੰ MP ਦੀ ਟਿਕਟ ਦੇ ਕੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਇਹਨਾਂ ਦੀ ਕੌਮ ਨੇ। ਇਹ ਸ਼ਰੇਆਮ ਕਹਿੰਦੀ ਆ ਵੀ ਮਹਾਤਮਾ ਗਾਂਧੀ ਗਦਾਰ ਆ, ਨੱਥੂ ਰਾਮ ਗੋਡਸੇ ਨੂੰ ਗਲੋਰੀਫਾਈ ਕਰਦੀ ਆ। ਇਸ ਨੂੰ ਇਸ ਦੀ ਕੌਮ ਨੇ ਰਿਕਾਰਡ ਤੋੜ ਵੋਟਾਂ ਦੇ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਹੁਣ ਇਹਨਾਂ ਤਿੰਨਾਂ ਦੀ ਕਿਹੜੀ ਕੁਰਬਾਨੀ ਸੀ, ਦੱਸੋ ਮੈਨੂੰ ਤੁਸੀਂ? ਸਾਧਵੀ Pragya ਠਾਕੁਰ, ਪਾਂਡੇ ਤੇ ਬਜਰੰਗੀ ਦੀ ਕਿਹੜੀ ਕੁਰਬਾਨੀ ਸੀ? ਕੀ ਕੀਤਾ ਲੋਕ? ਉਹਨਾਂ ਦੀ ਕੁਰਬਾਨੀ ਇਹ ਸੀ ਵੀ ਉਹਨਾਂ ਨੇ ਇਨੋਸੈਂਟ ਲੋਕਾਂ ਦਾ ਕਤਲ ਕੀਤਾ, ਉਹਨਾਂ ਦੀ ਕੌਮ ਨੇ ਰਿਗਾਰਡ ਕੀਤਾ, ਇਲੈਕਸ਼ਨ ਦੇ ਵਿੱਚ ਜਿਤਾ ਕੇ ਪਾਰਲੀਮੈਂਟ ਵਿਧਾਨ ਸਭਾ ਦੇ ਵਿੱਚ ਭੇਜਿਆ। ਤੇ ਅਸੀਂ ਖੁਸਰੇ ਹਾਂ? ਮੈਨੂੰ ਦੱਸੋ ਤੁਸੀਂ। ਮੈਂ ਸਿੱਖਾਂ ਨੂੰ, ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਖੁਸਰੇ ਹੋ ਕਿ ਹਿਜੜੇ ਹੋ ਤੁਸੀਂ? ਅਗਲੇ ਆਪਣੀ ਕੌਮ ਦੇ ਹੀਰੋਆਂ ਨੂੰ ਜਿਤਾ ਸਕਦੇ ਨੇ ਇਲੈਕਸ਼ਨ ਪਾ ਕੇ, ਅਸੀਂ ਕਿਉਂ ਨਹੀਂ ਜਿਤਾ ਸਕਦੇ? ਉਹਨਾਂ ਨੇ ਇਨੋਸੈਂਟ ਲੋਕਾਂ ਨੂੰ ਮਾਰਿਆ, ਅਸੀਂ ਕਿਸੇ ਇਨੋਸੈਂਟ ਨੂੰ ਨਹੀਂ ਮਾਰਿਆ। ਹੁਣ ਸੰਦੀਪ ਸਿੰਘ ਸਨੀ ਨੇ ਕਿਸੇ ਇਨੋਸੈਂਟ ਨੂੰ ਨਹੀਂ ਮਾਰਿਆ, ਨਾ ਉਹਨੇ ਪੈਸੇ ਲੈ ਕੇ ਮਾਰਿਆ, ਨਾ ਉਹਨੇ ਗਰੀਬੀ ਦੇ ਵਿੱਚ ਆਣ ਕੇ ਮਾਰਿਆ। ਵਧੀਆ ਪਰਿਵਾਰ ਦਾ, ਅਮੀਰ ਘਰ ਦਾ ਮੁੰਡਾ ਸੀ, ਸਿਰਫ ਅਣਖ ਤੇ ਆਪਣੀ ਜ਼ਮੀਰ ਦੇ ਖਾਤਰ। ਉਹ ਜਿਹੜਾ ਸੂਰੀ ਬਾਰੇ ਤੁਹਾਨੂੰ ਪਤਾ ਹੀ ਆ, ਜਿਹੜਾ ਕਹਿੰਦਾ ਸੀ ਨਾ 2% ਆ, ਮੈਂ ਸਾਰੇ ਸਿੱਖਾਂ ਨੂੰ ਮਾਰ ਦੇਵਾਂਗਾ, ਸਿੱਖਾਂ ਨੇ ਧੀਆਂ ਭੈਣਾਂ ਬਾਰੇ ਸ਼ਰੇਆਮ ਗਾਲਾਂ ਕੱਢਦਾ ਹੁੰਦਾ ਸੀ, ਕਿੰਨਾ ਗਲਤ ਬੋਲਦਾ ਹੁੰਦਾ ਸੀ। ਕੋਈ FIR ਦਰਜ ਹੋਈ ਕਦੀ ਇਹਦੇ ਉੱਪਰ? ਇਹਨੂੰ ਸਗੋਂ ਸਿਕਿਉਰਿਟੀਆਂ ਦਿੱਤੀਆਂ ਗਵਰਨਮੈਂਟ ਨੇ। ਇਹ ਬੰਦਾ ਹਿੰਦੂਆਂ ਤੇ ਸਿੱਖਾਂ ਨੂੰ ਆਪਸ ਦੇ ਵਿੱਚ ਲੜਾ ਰਿਹਾ, ਹੇਟ ਭਰ ਰਿਹਾ, ਨਫ਼ਰਤ ਫੈਲਾ ਰਿਹਾ ਤੇ ਸਰਕਾਰ ਇਹਨੂੰ ਸਿਕਿਉਰਿਟੀ ਦੇ ਰਹੀ ਆ। ਕਦੀ ਕੋਈ ਇਸ ਤੇ FIR ਦਰਜ ਨਹੀਂ ਕੀਤੀ, ਨਾ ਕਦੀ ਇਹਨੂੰ ਅਰੈਸਟ ਕੀਤਾ, ਨਾ ਕੋਈ ਇਹਨੂੰ ਸਜ਼ਾ ਦਿੱਤੀ ਹੈ। ਇਹਨੂੰ ਦੱਸੋ, ਨਫ਼ਰਤ ਦੇ ਕੇਸਾਂ 'ਚ ਕਦੀ ਫੜਿਆ? ਤੇ ਅਸੀਂ ਸਾਰਾ ਪੰਥ ਵੇਖ ਰਿਹਾ ਸੀ, ਮੈਂ ਵੀ ਵੇਖ ਰਿਹਾ ਸੀ, ਇਨਕਲੂਡ ਮਾਈਸੈਲਫ ਆਲਸੋ। ਸਾਰੀਆਂ ਹੀ ਚੱਕਰਵਰਤੀ ਫੌਜਾਂ, ਨਿਹੰਗ ਫੌਜਾਂ, ਫਲਾਣੀਆਂ ਫੌਜਾਂ, ਸਭ ਅਸੀਂ ਵੇਖ ਰਹੀਆਂ ਸੀ। ਸ਼ਰੇਆਮ ਸਿੱਖਾਂ ਨੂੰ ਗਾਲਾਂ ਕੱਢ ਰਿਹਾ ਤੇ ਸਾਡੀ ਵਿੱਚ ਕਿਸੇ ਦੇ ਵਿੱਚ ਉਹ ਜਿਗਰਾ ਹੈ ਹੀ ਨਹੀਂ ਸੀ। ਇਹ ਸਾਡੀ ਕੌਮ, ਅਸੀਂ ਨਾ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਾ ਰਹਿੰਦੇ। ਜੋ ਸੂਰੀ ਨੂੰ ਇਹਨੇ ਮਾਰਿਆ ਨਾ, ਇੱਕ ਕ੍ਰਿਮੀਨਲ ਨੂੰ ਮਾਰਿਆ, ਜੇ ਨਾ ਮਾਰਦਾ ਨਾ, ਸਾਨੂੰ ਸਿੱਖ ਕਿਹਨੇ ਕਹਿਣਾ ਸੀ?
ਸਾਨੂੰ ਸਤਵੰਤ ਬੇਅੰਤ ਦੇ ਵਾਰਸ ਕਿਹਨੇ ਕਹਿਣਾ ਸੀ? ਜਿੰਦੇ ਸੁੱਖੇ ਦੇ ਵਾਰਸ ਸਾਨੂੰ ਕਿਹਨੇ ਕਹਿਣਾ ਸੀ? ਦੱਸੋ ਤੁਸੀਂ ਮੈਨੂੰ। ਇਸ ਕਰਕੇ ਇਹਨੂੰ ਮਾਰਿਆ। ਉਸ ਤੋਂ ਬਾਅਦ ਕੋਈ ਕੁੱਤਾ ਬਿੱਲਾ ਭੌਂਕਿਆ ਕਦੀ ਸਿੱਖਾਂ ਦੇ ਖਿਲਾਫ? ਤੇ ਅੱਜ ਭਾਈ ਸਨੀ ਨੇ ਫਿਰ ਹੁਣ ਦੂਜਾ ਜੋ ਕਤਲ ਕੀਤਾ, ਸੂਬਾ ਸਰਹੰਦ ਮਾਰਿਆ। ਇਸ ਪਾਪੀ ਨੂੰ, ਇਸ ਇਨਸਾਨ ਨੂੰ ਜੋ ਕਹਿੰਦਾ ਸੀ ਨਾ ਮੈਂ ਸਿੱਖਾਂ ਨੂੰ ਸਰਹੱਦ ਭੁਲਾ ਦਾਂਗਾ, ਸੂਬਾ ਭੁਲਾ ਦਾਂਗਾ ਮੈਂ ਤੁਹਾਨੂੰ, ਇੰਨਾ ਇਹਨੇ ਜ਼ੁਲਮ ਕੀਤਾ, ਹਜ਼ਾਰਾਂ ਐਨਕਾਊਂਟਰ ਕੀਤੇ। YouTube ਦੇ ਉੱਪਰ ਤੁਸੀਂ ਦੇ ਵੀਡੀਓ ਪਾ ਕੇ ਤੁਸੀਂ ਲੋਕਾਂ ਦੀਆਂ ਵੀਡੀਓ ਸੁਣ ਲਵੋ, ਇਹਦੇ ਜ਼ੁਲਮ ਦੇ ਜੋ ਸ਼ਿਕਾਰ ਹੋਏ ਪਰਿਵਾਰ ਨੇ, ਉਹਨਾਂ ਦੇ ਕਹਾਣੀਆਂ ਸੁਣੋ YouTube ਦੇ ਉੱਪਰ ਜਾ ਕੇ ਤੁਸੀਂ। ਟਰੈਕਟਰ ਦੇ ਨਾਲ ਲੱਤਾਂ ਬੰਨ੍ਹ ਕੇ ਨਾ ਇਹ ਪਾੜ ਦਿੰਦਾ ਸੀ। ਇਹਨਾਂ ਕਾਰ ਸੇਵਾ ਵਾਲੇ ਬਾਬੇ ਚਰਨ ਸਿੰਘ ਦੇ ਪਰਿਵਾਰ ਦੇ ਸਾਰੇ ਮੈਂਬਰ ਤਸੀਹੇ ਦੇ ਕੇ ਮਾਰ ਦਿੱਤੇ। ਬੜੀ ਲੰਮੀ ਲਿਸਟ ਆ। ਕਈ ਸਾਲ ਤਰਨਤਾਰਨ ਸਾਹਿਬ ਦੇ ਵਿੱਚ ਜੰਜ ਨਹੀਂ ਚੜ੍ਹੀ ਸੀ ਇਹਨਾਂ ਸੂਬੇ ਵਰਗੇ ਪੁਲਿਸ ਆਫੀਸਰਾਂ ਕਰਕੇ। ਇਹਨਾਂ ਨੇ ਕੋਈ ਨੌਜਵਾਨੀ ਨੂੰ ਜਿਉਂਦਾ ਨਹੀਂ ਛੱਡਿਆ ਉੱਥੇ। ਇਹ ਸਿਸਟਮ ਤੇ ਕਲੰਕ ਸੀ, ਇਹ ਪੁਲਿਸ ਫੋਰਸ ਦੇ ਉੱਪਰ ਕਲੰਕ ਸੀ ਇਹ ਬੰਦਾ। ਤੇ ਤੁਸੀਂ ਦੇਖੋ ਜਦੋਂ ਇਹ ਮਰਿਆ ਨਾ, ਇਹਦੇ ਪਰਿਵਾਰ ਨੇ ਵੀ ਇਹਦੀ ਲਾਸ਼ ਨਹੀਂ ਲਈ ਹੈਗੀ। ਕਿਉਂ ਨਹੀਂ ਲਈ? ਉਹਨਾਂ ਨੂੰ ਪਤਾ ਸੀ ਇਹ ਬੰਦਾ ਕ੍ਰਿਮੀਨਲ ਵਧੀਆ ਮਰ ਗਿਆ, ਸਾਡੇ ਗਲੋਂ ਲੱਥਾ, ਕਲੰਕ ਸੀ ਇਹ। ਉਹਦਾ ਪਰਿਵਾਰ ਕਹਿ ਰਿਹਾ ਵੀ ਇਹ ਬੰਦਾ ਕਲੰਕ ਸੀ, ਕ੍ਰਿਮੀਨਲ ਸੀ, ਡੈੱਡ ਬੋਡੀ ਤੱਕ ਨਹੀਂ ਲਈ ਹੈਗੀ ਉਹਦੀ। ਉਸ ਦੁਸ਼ਟ ਦਾ ਸੋਧਾ ਲਾਇਆ ਭਾਈ ਸੰਦੀਪ ਸਿੰਘ ਸਨੀ ਨੇ। ਕਿਉਂ ਨਾ ਵੋਟਾਂ ਪਾਈਏ ਮਨਦੀਪ ਸਿੰਘ ਨੂੰ? ਦੱਸੋ ਕਿਉਂ ਨਾ ਵੋਟਾਂ ਪਾਈਏ? ਆਪ, ਅਕਾਲੀ, ਕਾਂਗਰਸ ਸਭ ਦੇ ਉਮੀਦਵਾਰ ਖੜੇ ਨੇ, ਇਹ ਸਾਰੇ ਆਪਣੇ ਨੇ, ਪੰਜਾਬੀ ਨੇ, ਪੰਜਾਬ ਦੇ ਜਾਏ ਨੇ। ਮੈਂ ਕਦੀ ਪਾਰਟੀਬਾਜ਼ੀ ਦੀ ਨਜ਼ਰ ਨਾਲ ਨਹੀਂ ਵੇਖਦਾ ਕਿਸੇ ਨੂੰ, ਕਿਸੇ ਵੀ ਸਿੱਖ ਨੂੰ। ਮੈਂ ਦੇਖਦਾ ਸਿਰਫ ਇਹ ਸਿੱਖ ਆ, ਇਹ ਸਾਡਾ ਆ, ਅਸੀਂ ਪੰਜਾਬੀ ਆ। ਠੀਕ ਆ, ਮਨਮੁਟਾਵ ਚੱਲਦੇ ਰਹਿੰਦੇ ਨੇ, ਕੋਈ ਫਰਕ ਨਹੀਂ ਪੈ ਚੱਲਿਆ। ਸਾਰੇ ਪੰਜਾਬੀ ਸਾਡੇ ਨੇ, ਭਾਵੇਂ ਪੰਜਾਬੀ ਹਿੰਦੂ ਹੋਵੇ, ਮੁਸਲਮਾਨ ਹੋਵੇ, ਮੈਂ ਸਭ ਨੂੰ ਇੱਕ ਨਜ਼ਰ ਨਾਲ ਵੇਖਦਾ ਆ। ਪਰ ਫਿਰ ਵੀ ਇਹਨਾਂ ਦੇ ਸਪੋਰਟਰਸ ਨੂੰ ਬੇਨਤੀ ਆ ਕਿ ਮਨਦੀਪ ਸਿੰਘ ਨੂੰ ਨਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟਾਂ ਪਾ ਕੇ ਜਿਤਾਵੋ। ਮੇਰੀ ਤਰਨਤਾਰਨ ਦੇ ਲੋਕਾਂ ਨੂੰ ਅਪੀਲ ਹੈ ਕਿ ਜੇ ਤੁਸੀਂ ਆਪਣੇ ਆਪ ਨੂੰ ਪੰਜਾਬੀ ਅਣਖ ਵਾਲਾ ਸੂਰਮਾ ਸਮਝਦੇ ਹੋ ਨਾ, ਤਾਂ ਇਹਨਾਂ RSS ਦੇ ਹਿੰਦੂਆਂ ਤੋਂ ਸਿੱਖ ਲਵੋ। ਉਹਨਾਂ ਦੇ ਰਾਸ਼ਟਰਵਾਦ ਅਨੁਸਾਰ ਇਨੋਸੈਂਟ ਲੋਕਾਂ ਨੂੰ ਮਾਰਨ ਵਾਲੇ ਨੂੰ ਵੋਟਾਂ ਪਾ ਕੇ ਅਗਲੇ ਜਿਤਾਉਂਦੇ ਰਹੇ ਨੇ। ਤੇ ਇਸ ਪਰਿਵਾਰ ਨੇ ਦੋਸ਼ੀ ਕ੍ਰਿਮੀਨਲ ਸੂਰੀ ਤੇ ਸੂਬੇ ਨੂੰ ਮਾਰ ਕੇ ਉਹ ਕੰਮ ਕੀਤਾ ਜੋ ਕਾਨੂੰਨ ਨੂੰ ਕਰਨਾ ਚਾਹੀਦਾ ਸੀ। ਉਸ ਦੇ ਭਰਾ ਨੂੰ ਜਿਤਾ ਕੇ ਦੁਨੀਆ ਨੂੰ ਦੱਸੋ ਕਿ ਅਜੇ ਵੀ ਅਸੀਂ ਮਰੇ ਨਹੀਂ ਹੈਗੇ, ਸਾਡੀ ਅਣਖ ਜਿਉਂਦੀ ਆ, ਅਸੀਂ ਮੁੱਕੇ ਨਹੀਂ ਹੈਗੇ, ਅਸੀਂ ਇਹਨੂੰ ਜਿਤਾ ਕੇ ਇਸ ਪਰਿਵਾਰ ਦਾ ਧੰਨਵਾਦ ਕਰਨਾ ਆ। ਵੈਸੇ ਠੀਕ ਆ, ਤੁਸੀਂ ਬੀਬੀ ਖਾਲੜਾ ਨੂੰ ਹਰਾਇਆ, ਭੁੱਲ ਹੋ ਗਈ ਤੁਹਾਡੇ ਕੋਲੋਂ, ਬਟ ਤੁਸੀਂ ਅੰਮ੍ਰਿਤਪਾਲ ਨੂੰ ਜਿਤਾ ਕੇ ਦੁਨੀਆ ਨੂੰ ਦੱਸ ਦਿੱਤਾ ਕਿ ਸਾਡੇ ਦੇ ਵਿੱਚ ਵੀ ਅਣਖ ਆ। ਭਾਈ ਸਰਬਜੀਤ ਸਿੰਘ ਨੂੰ ਤੁਸੀਂ ਜਿਤਾਇਆ, ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਦਾ ਧੰਨਵਾਦ ਦਿੱਤਾ ਤੁਸੀਂ। ਇੱਕ ਗੱਲ ਸਮਝ ਲਓ, ਡਿਵੈਲਪਮੈਂਟ ਦਾ ਇੱਕ ਨਾ ਲੋਲੀਪੌਪ ਆ ਜੋ ਗਵਰਨਮੈਂਟਸ ਤੁਹਾਨੂੰ 50 ਸਾਲ ਤੋਂ ਦੇ ਰਹੀ ਆ। ਕੋਈ ਬਦਲਾਵ ਨਹੀਂ ਹੋਣਾ, ਕੋਈ ਚੇਂਜ ਨਹੀਂ ਹੋਣਾ, ਜਿਹੜਾ ਮਰਜ਼ੀ ਤੁਸੀਂ ਜਿਤਾ ਦਿਓ। ਨਾ ਜਿੰਨੇ ਅੱਜ ਤੱਕ ਜਿੱਤੇ ਨੇ ਉਹਨਾਂ ਨੇ ਤੁਹਾਨੂੰ ਕੀ ਦੇ ਦਿੱਤਾ? ਕੱਖ ਨਹੀਂ ਦਿੱਤਾ ਉਹਨਾਂ ਨੇ ਤੁਹਾਨੂੰ। ਤੇ ਨਾ ਕੋਈ ਤੁਹਾਨੂੰ ਸਕੂਲ ਕਾਲਜ ਕੁਛ ਨਹੀਂ ਬਣਾ ਕੇ ਦੇਣਾ, ਕਿਸੇ ਨੇ ਵੀ ਨਹੀਂ ਦੇਣਾ ਤੁਹਾਨੂੰ ਬਣਾ ਕੇ। ਯਾਰ ਤੁਸੀਂ ਤੁਹਾਡੇ ਵੋਟ, ਤੁਸੀਂ ਜਿੰਨੇ ਪੰਜਾਬ 'ਚ ਤੁਸੀਂ ਵੋਟ ਪਾਉਂਦੇ ਹੋ ਨਾ, ਖੂਹ ਦੇ ਵਿੱਚ ਜਾਂਦੀ ਆ।
ਕਿਸੇ ਲੀਡ ਹੁਣ ਝਾੜੂ ਵਾਲਾ ਸਭ ਤੋਂ ਵੱਡੀ ਐਗਜ਼ਾਮਪਲ ਆ, ਇੱਕ ਆਏ ਸੀ ਬਦਲਾਵ ਦੇ ਨਾਲ, ਅਸੀਂ ਬਦਲਾਵ ਲਿਆਵਾਂਗੇ। ਕਰਾਂ ਕਿਹੜਾ ਬਦਲਾਵ? ਨਹੀਂ ਲਿਆਂਦਾ ਨਾ ਬਦਲਾਵ। ਯਾਰ ਜੇ ਤੁਸੀਂ ਖੂਹ 'ਚ ਹੀ ਸੁੱਟਣੀ ਆ ਤੇ ਇਹੋ ਜਿਹੇ ਪਰਿਵਾਰਾਂ ਨੂੰ, ਉਮੀਦਵਾਰ ਨੂੰ ਵੋਟਾਂ ਪਾਓ ਨਾ ਜਿਨ੍ਹਾਂ ਨੇ ਕੁਝ ਕੀਤਾ ਆ ਕੌਮ ਵਾਸਤੇ, ਪੰਥ ਵਾਸਤੇ। ਉਹਨਾਂ ਨੂੰ ਵੋਟ ਪਾਓ ਨਾ ਤੁਸੀਂ, ਉਹਨਾਂ ਦੇ ਪਰਿਵਾਰਾਂ ਨੂੰ ਤਸੱਲੀ ਹੋਵੇ ਯਾਰ ਚਲੋ ਸਾਡੇ ਠੀਕ ਆ ਕਿਸੇ ਨੇ ਕੁਰਬਾਨੀ ਦਿੱਤੀ ਆ ਪਰ ਪੰਥ ਸਾਡੇ ਨਾਲ ਖੜਿਆ, ਪੰਥ ਨੇ ਸਾਡਾ ਸ਼ੁਕਰਾਨਾ ਕਰ ਦਿੱਤਾ। ਜਿੰਨੀਆਂ ਵੀ ਪਾਰਟੀਆਂ ਦੇ ਵਰਕਰਸ ਨੇ, ਹੁਣ ਤੁਹਾਨੂੰ ਇਹ ਲਾਲਚ ਹੁੰਦਾ ਵੀ ਅਸੀਂ ਆਪਣੇ ਬੰਦਿਆਂ ਨੂੰ ਜਿਤਾਵਾਂਗੇ, ਕੋਈ ਕੱਲ੍ਹ ਨੂੰ ਸਾਨੂੰ ਜੌਬ ਦੇ ਦੂਗਾ, ਕੋਈ ਪੁਲਿਸ ਕੋਰਟ ਕਚਹਿਰੀਆਂ 'ਚ ਸਾਡੀ ਮਦਦ ਕਰ ਦੂਗਾ, ਕੋਈ ਸਾਡੇ ਕੰਮ ਆ ਜਾਊਗਾ। ਕੋਈ ਕੰਮ ਨਹੀਂ ਆਉਣਾ ਤੁਹਾਡੇ ਕਿਸੇ ਨੇ। ਲੀਡਰਸ ਨੇ ਸਿਰਫ ਉਹਦੇ ਕੰਮ ਆਉਣਾ ਜੋ ਤੁਹਾਨੂੰ ਡੋਨੇਸ਼ਨ ਦਊਗਾ, ਲੀਡਰਸ ਨੂੰ ਪੈਸਾ ਦਊਗਾ, ਇਲੈਕਸ਼ਨ ਦੇ ਵਿੱਚ ਫੰਡਿੰਗ ਦਊਗਾ। ਲੀਡਰਸ ਨੇ ਉਹਦਾ ਕੰਮ ਕਰਨਾ, ਤੁਹਾਡਾ ਕਿਸੇ ਦਾ ਨਹੀਂ ਕਰਨਾ। ਵੋਟ ਦੀ ਕੋਈ ਵੈਲਿਊ ਨਹੀਂ ਹੁੰਦੀ। ਤੁਹਾਡੀ ਵੋਟ ਆ, ਤੁਸੀਂ ਸ਼ਰਾਬ ਤੇ ਨਸ਼ੇ ਲੈ ਕੇ, ਪੈਸੇ ਲੈ ਕੇ ਆਪਣੀ ਵੋਟ ਦਾ ਮੁੱਲ ਦੇ ਦਿੰਦੇ ਹੋ, ਭੁਗਤਾਨ ਤੁਸੀਂ ਕਰ ਦਿੰਦੇ ਹੋ। ਹਾਂ, ਇੱਕ ਕੰਮ ਕਰ ਸਕਦਾ ਆ ਮਨਦੀਪ ਸਿੰਘ ਸਨੀ, ਡਰੱਗਸ ਨੂੰ ਖਤਮ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਇੱਕ ਮੌਜੂਦਾ MLA ਹੋਵੇ, ਦੱਸੋ ਇਹਨੂੰ ਵੀ ਕਿੱਥੇ ਡਰੱਗ ਵਿਕ ਰਹੀ ਆ, ਕਿੱਥੇ ਕੁਝ ਹੋ ਰਿਹਾ। ਇੱਕ ਐਕਸਪੈਰੀਮੈਂਟ ਕਰ ਲਓ ਨਾ ਤੁਸੀਂ। ਅੱਜ ਤੱਕ ਤਾਂ ਤੁਸੀਂ ਕਦੀ ਪੰਥਕ ਬੰਦੇ ਨੂੰ ਜਿਤਾਇਆ ਨਹੀਂ। ਰੀਸੈਂਟ ਹਿਸਟਰੀ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਤਾਇਆ, ਠੀਕ ਆ, ਅੰਦਰ ਆ, ਹੁਣ ਇਹ ਬਾਹਰ ਆ। ਮੈਂ ਕੌਮ ਨੂੰ ਕਹਿਣਾ ਤੁਸੀਂ ਐਕਸਪੈਰੀਮੈਂਟ ਕਰੋ। ਬਾਕੀ ਸਭ ਪੋਲੀਟੀਕਲ ਪਾਰਟੀਆਂ ਨੂੰ ਕਹਿ ਦਿਓ ਭਾਈ ਤੁਹਾਨੂੰ ਅਸੀਂ ਹਮੇਸ਼ਾ ਜਿਤਾਉਂਦੇ ਹਾਂ, ਪਰ ਇਸ ਵਾਰ ਸਾਨੂੰ ਮਨਦੀਪ ਸਿੰਘ ਨੂੰ ਵੋਟ ਪਾਉਣ ਦਿਓ, ਇਹਨੂੰ ਅਸੀਂ ਜਿਤਾਉਣਾ ਆ। ਐਕਸਪੈਰੀਮੈਂਟ ਕਰੋ ਤੁਸੀਂ। ਹਾਂ, ਇੰਨਾ ਮੈਨੂੰ ਯਕੀਨ ਆ ਜੇ ਇਹ ਸਿੰਘ ਜਿੱਤ ਗਿਆ ਤਾਂ ਨਸ਼ੇ ਦੇ ਖਿਲਾਫ ਜ਼ਰੂਰ ਲੜ ਸਕਦਾ ਆ, ਨਸ਼ਾ ਨਹੀਂ ਵਿਕਣ ਦਊਗਾ ਤਰਨਤਾਰਨ ਦੇ ਵਿੱਚ। ਇੰਨਾ ਮੈਨੂੰ ਇਹ ਕੰਮ ਹੀ ਕਰ ਸਕਦਾ ਆ, ਕਿਉਂ ਨਹੀਂ ਕਰ ਸਕਦਾ? ਨਸ਼ੇ ਨੂੰ ਰੋਕ ਸਕਦਾ ਆ। ਵੋਟਾਂ ਤੁਸੀਂ ਪਾਉਣੀਆਂ ਦੋ ਗੱਲਾਂ ਧਿਆਨ ਦੇ ਵਿੱਚ ਰੱਖ ਕੇ, ਇਸ ਦੇ ਭਰਾ ਨੇ ਪੰਥ ਲਈ ਕੁਰਬਾਨੀ ਕੀਤੀ, ਦੂਜਾ ਇਹ ਬੰਦਾ ਨਸ਼ੇ ਨੂੰ ਖਤਮ ਕਰ ਸਕਦਾ ਆ। ਜੋ ਅੰਮ੍ਰਿਤਪਾਲ ਨੇ ਮੁਹਿੰਮ ਸ਼ੁਰੂ ਕੀਤੀ ਆ ਨਾ ਨਸ਼ਿਆਂ ਦੇ ਖਿਲਾਫ, ਉਸ ਮੁਹਿੰਮ ਨੂੰ ਅੱਗੇ ਲੈ ਕੇ ਜਾ ਸਕਦਾ ਆ।